ਇਹਦੇ ਸੰਜੋਗ ਹੈ ਪ੍ਰਮਾਤਮਾ ਨੇ ਜਦੋਂ ਸੰਜੋਗ ਮਲਾਉਣੇ ਆ ਜਰੂਰ ਫਿਰ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ ਕੋਈ ਗੱਲ ਦੀ ਫਿਕਰ ਨਾ ਕਰੋ ਵੀ ਮੈਂ ਬੁਲਾਉਣਾ ਨਹੀਂ ਮੈਂ ਸਾਰਿਆਂ ਨੂੰ ਬੁਲਾਵਾਂਗਾ ਪੰਜਾਬੀ ਇਕਤ ਚੈਨਲ ਦੇਖ ਰਹੋ ਤੁਸੀਂ ਇਸ ਵੇਲੇ ਦੀ ਵੱਡੀ ਖਬਰ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੀ ਮੰਤਰੀ ਅਨਮੋਲ ਗਗਨਮਾਨ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਨ ਕੈਬਨਟ ਮੰਤਰੀ ਅਨਮੋਲ ਗਗਨਮਾਨ ਜਲਦੀ ਹੀ ਵਿਆਹ ਦੇ ਬੰਧਨ ਵਿੱਚ ਬੱਜਣ ਜਾ ਰਹੇ ਹਨ ਪੰਜਾਬ ਦੇ ਕੈਬਨਟ ਮੰਤਰੀ ਅਨਮੋਲ ਗਗਨਮਾਨ ਦਾ ਵਿਆਹ ਇਸ ਮਹੀਨੇ ਹੀ ਤੈਅ ਹੋਇਆ ਹੈ ਅਨਮੋਲ ਗਗਨਮਾਨ ਦਾ ਵਿਆਹ ਚੰਡੀਗੜ੍ਹ ਦੇ ਰਹਿਣ ਵਾਲੇ ਸ਼ਾਹਵਾਤ ਸਿੰਘ ਨਾਲ ਹੋਵੇਗਾ ਜਿਰਕਪੁਰ ਦੇ ਗੁਰਦੁਆਰਾ ਨਾਬਾ ਸਾਹਿਬ ਦੇ ਵਿਚ ਅਨਮੋਲ ਗਗਨਮਾਨ ਲਾਵਾ ਲੈਣਗੇ ਜਾਣਕਾਰੀ ਅਨੁਸਾਰ ਅਨਮੋਲ ਗਗਨਮਾਨ ਦਾ ਹੋਣ ਵਾਲਾ ਪਤੀ ਪੇਸ਼ੇਵਰ ਵਜੋ ਵਕੀਲ ਹੈ ਤੇ ਸ਼ਾਹਵਾਤ ਸਿੰਘ ਸੋਹੀ ਦਾ ਪਰਿਵਾਰ ਜਿਰਕਪੁਰ ਦੇ ਬਲਟਾਣਾ ਦਾ ਰਹਿਣ ਵਾਲਾ ਹੈ ਅਤੇ ਇਨੀ ਦਿਨੀ ਉਹਨਾਂ ਦੇ ਹੋਣ ਵਾਲੇ ਪਤੀ ਐਡਵੋਕੇਟ ਸ਼ਾਹਵਾਤ ਸਿੰਘ ਸੋਹੀ ਆਪਣੀ ਮਾਤਾ ਸ਼ੀਲਮ ਸੋਹੀ ਨਾਲ ਚੰਡੀਗੜ੍ਹ ਦੇ ਸੈਕਟਰ 3 ਵਿੱਚ ਰਹਿੰਦੇ ਹਨ ਉਹਨਾਂ ਦੇ ਵਿਆਹ ਦੀ ਪਾਰਟੀ ਜਿਰਕਪੁਰ ਦੇ ਮੈਰਿਜ ਪੈਲੇਸ ਵਿੱਚ ਰੱਖੀ ਗਈ ਹੈ ਅਨਮੋਲ ਗਗਨਮਾਨ ਨੇ ਆਪਣਾ ਜ਼ਿਆਦਾਤਰ ਸਮਾਂ ਚੰਡੀਗੜ੍ਹ ਅਤੇ ਮੁਹਾਲੀ ਜਿਚ ਬਿਤਾਇਆ ਹੈ ਨਮੋਲ ਗਗਨਮਾਨ ਗੀਤਕਾਰੀ ਸਫਰ ਤੋਂ ਬਾਅਦ 2020 ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਸੀ ਉਨ੍ਹਾਂ ਨੇ ਸਾਲ 2022 ਵਿੱਚ ਖਰੜ ਵਿਧਾਨ ਸਭਾ ਤੋਂ ਚੋਣ ਜਿੱਤ ਕੇ ਉਹ ਸਾਲ 2022 ਵਿੱਚ ਖਰੜ ਵਿਧਾਨ ਸਭਾ ਤੋਂ ਚੋਣ ਜਿੱਤ ਕੇ ਵਿਧਾਇਕ ਬਣੇ ਸਨ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਨ੍ਹਾਂ ਨੂੰ ਕੈਬਨਟ ਮੰਤਰੀ ਦਾ ਉਦਾ ਦਿੱਤਾ ਗਿਆ ਸੀ ਐਨਮੋਲਕ ਗਨਮਾਨ ਸ਼ਹਿਰ ਸਪਟਾ ਵਿਭਾਗ ਨੂੰ ਸੰਭਾਲ ਲਈ ਹੈ ਉਨ੍ਹਾਂ ਨੇ ਪਹਿਲੀ ਵਾਰ ਪੰਜਾਬ ਵਿੱਚ ਸ਼ਹਿਰ ਸਪਟਾ ਸਮਿਲਨ ਦਾ ਯੋਜਨ ਕੀਤਾ ਸੀ ਜਿਸ ਵਿੱਚ ਕਈ ਨਿਵੇਸ਼ਕਾਂ ਨੇ ਪੰਜਾਬ ਵਿੱਚ ਨਿਵੇਸ਼ ਕਰਨ ਵਿੱਚ ਦਿਲਚਸਪੀ ਦਿਖਾਈ ਹੈ ਮਾਨ ਨੇ ਵਿਧਾਨ ਸਭਾ ਚੋਣ ਪ੍ਰਚਾਰ ਵਿੱਚ ਇੱਕ ਗੀਤ ਵੀ ਰਚਿਆ ਸੀ ਪਗਮਨ ਤਮਾਣ ਤੋਂ ਇਲਾਵਾ ਆਪ ਸੁਪਰੀਮੋ ਅਰਮਨ ਕੇ ਜੀਵਾਲ ਖੁਦ ਉਹਨਾਂ ਦਾ ਪ੍ਰਚਾਰ ਕਰਨ ਪਹੁੰਚੇ ਸਨ ਪਰ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਉਹ ਪੋਲੀਵੁੱਡ ਵਿੱਚ ਕੰਮ ਕਰ ਰਹੇ ਸੀ ਉਹਨਾਂ ਦੀਆਂ ਕਈ ਐਲਬਮਾਂ ਪੰਜਾਬ ਵਿੱਚ ਰਿਲੀਜ਼ ਹੋ ਚੁੱਕੀਆਂ ਹਨ ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਅਮੰਦੀ ਪਾਰਟੀ ਦੇ ਕਈ ਆਗੂ ਵਿਆਹ ਕਰਵਾ ਚੁੱਕੇ ਹਨ ਗੁਰਮੀਤ ਸਿੰਘ ਮੀਤ ਹਰਜੋਤ ਸਿੰਘ ਬੈਂਸ ਮੁੱਖ ਮੰਤਰੀ ਪਗਮਨ ਤਮਾਣਾ ਤੇ ਨਰਿੰਦਰ ਕੋਰ ਭਰਾਜ ਵਿਆਹ ਕਰਵਾ ਚੁੱਕੇ ਹਨ ਤੇ ਹੁਣ ਅਨਮੋਲ ਗਗਨਮਾਨ ਬਲਟਾਣਾ ਦੇ ਨਾਮੀ ਸੋਹੀ ਪਰਿਵਾਰ ਦੀ ਨੂੰਹ ਬਣਨ ਜਾ ਰਹੇ ਹਨਾਂ ਇਸ ਸਮੇਂ 16 ਜੂਨ ਨੂੰ ਉਹਨਾਂ ਦਾ ਵਿਆਹ ਸ਼ਬਾਦ ਸਿੰਘ ਸੋਹੀ ਨਾਲ ਹੋਣ ਜਾ ਰਿਹਾ ਹੈ ਸੋ ਇਸ ਨੂੰ ਤੱਕ ਦੀ ਵੱਡੀ ਖਬਰ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ ਧੰਨਵਾਦ